ਫੜ ਯਾਰ ਸਾਈ ਫੜ, ਸਾਈ ਫੜ ਪਾਉਣੀ ਮੜ
ਉਹ ਕੋਈ ਨਹੀਂ, ਨੋਟ ਦਾ ਫੜ ਕੇ ਰੱਖ ਲੋ।
ਉਹ ਨੋਟ ਦਾ ਕੋਈ ਨਹੀਂ, ਐ ਦੱਸ ਦੇ ਸਿੱਧੇ ਮੂੰਹ ਨਾਲ ਦੱਸ ਦੇ।
ਪਚਵੰਜਾ ਦਾ ਦੇਣਾ ਤੂੰ?
ਨਹੀਂ ਦੇਣਾ।
ਕਿੰਨੇ ਦਾ ਦੇਣਾ?
ਨਹੀਂ ਦੇਣਾ।
ਕਿੰਨੇ ਦਾ?
ਕੋਈ ਪੰਜ ਚਾਰ ਸੌ ਰੁਪਇਆ।
ਪੰਜ ਚਾਰ ਸੌ ਨਾਲ ਸਹੀ ਗੱਲ। ਉਹ ਛੇ ਕਿਹੜਾ ਲਾ ਗਿਆ ਯਾਰ, ਐਵੇਂ ਪਕਾ ਜਾਂਦਾ ਤੈਨੂੰ।
ਨਹੀਂ ਯਾਰ ਬਾਈ, ਮੈਂ ਦੇਣਾ ਹੀ ਨਹੀਂਗਾ, ਸਹੀ ਗੱਲ ਸਿੱਧੀ ਗੱਲ।
ਉਹ ਗੱਲ ਕਰ ਗਿਆ ਜਿਵੇਂ ਤੂੰ ਮਾਰ ਕੇ ਤੁਰਿਆ ਜਾਂਦਾ।
ਆ ਲੈ, ਦੋ ਸੌ ਘੱਟ ਹੋ ਗਿਆ, ਛੇ ਹਜ਼ਾਰ।
ਉਹ ਯਾਰ ਲੈ, ਐਵੇਂ ਹੋ ਗਿਆ ਦੋ ਸੌ ਆ ਫੜ ਯਾਰ।
ਉਹ ਯਾਰ ਪਰੇ ਹੋ ਜਾ, ਮਾਰੀ ਜਾਂਦਾ, ਜਾ ਹੋ ਗਿਆ। ਉਹ ਕੀ
ਓਏ ਲੈ, ਆਏ ਉਹਨੂੰ ਨਹੀਂ ਦਿੱਤਾ ਯਾਰ,
ਉਹ ਦੇ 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 ਦੇ।
ਤੇਰੀ ਜ਼ਬਾਨ ਨੂੰ ਚੱਲ ਸਾਨੂੰ ਕਹਿੰਦੇ ਨਾਲੀ ਦਾ ਦੁਸ਼ਮਣ ਆ, ਪਰੇ ਜਾ।
ਕਮਾਲ ਚੜਾਇਆ ਹੁਣ ਤਾਂ ਯਾਰ। ਲੈ ਗੰਦਾ ਨਹੀਂ ਕਰਦਾ।
ਉਹ ਤੇਰੀ ਜ਼ਬਾਨ ਨੂੰ ਫੁੱਲ ਚੜਾਇਆ।
ਫੜ ਯਾਰ, ਆ ਫੜ ਯਾਰ, ਕੋਈ ਨਹੀਂ ਲਾਂਗੇ।
ਤੂੰ ਲਾਗੇ ਦਾ ਸੀ, ਇੰਨੀ ਵਾਟੋਂ ਆਇਆ ਯਾਰ। ਜਾ ਹੋ ਗਿਆ ਸਾਡਾ, ਅਸੀਂ ਲਈ ਜਾਂਦੇ ਬੱਕਰਾ, ਜਾ ਤੂੰ ਲੈ ਸੱਦ ਲਾ ਮੰਡੀ ਵਾਲੇ,
ਐ ਲਈ ਜਾਨਾ ਤੂੰ, ਐ ਤੂੰ ਲੈ ਜਾ, ਤੂੰ ਲੈ ਜਾ, ਤੂੰ ਲੈ ਜਾ, ਤੂੰ ਖੋਲ ਲਾ ਨਾ ਦੇ ਪੈਸਿਆਂ ਨੂੰ ਕੋਈ ਚੱਕਰ ਨਹੀਂ, ਤੂੰ ਵੀ ਪੈਸਿਆਂ ਦੀ ਕੋਈ ਚੱਕਰ ਨਹੀਂ।
ਸੱਦ ਲਾ ਜਾਂ ਤੇ ਫੋਨ ਕਰ ਦੂੰ, ਸੱਦ ਲਾ ਲਿਆ ਸੱਦ ਪਵਨ ਨੂੰ।
ਨਹੀਂ ਯਾਰ, ਲੈ ਕਮਾਲ ਹੋ ਗਈ।
ਓ ਯਾਰ ਤੇਰੀ ਲੱਗੇ ਨੂੰ ਫੁੱਲ ਚੜਾ ਦੇ, ਮੈਂ ਮਾਰੀ ਜਾਂਦਾ ਬਾਈ ਯਾਰ।
ਓ ਯਾਰ ਕਮਾਲ ਹੋ ਗਈ ਯਾਰ, ਮੈਂ ਨਹੀਂ ਦੇਣਾ ਜਵਾਬ ਬਾਈ, ਤੂੰ ਲੈ ਉਹ ਲੈ
ਕਹਾਂ ਛੇ ਲੱਗਿਆ, ਮੈਂ ਛੇ ਦਾ ਹੀ ਹੋ। ਹੋਰ ਯਾਰ ਬਾਈ ਕੀ ਕਹਿੰਦੀ?
ਹੋਰ ਪਾ ਦੇ, ਪਾ ਦੇ ਪੰਜ ਸੌ।
ਨਹੀਂ ਯਾਰ ਬਾਈ ਮਰ ਜੂ, ਇਹ ਮਰ ਜੂ ਯਾਰ ਮੇਰਾ ਭਰਾ ਹੈ।
ਉਹ ਨਹੀਂ ਮਰਦਾ ਇਹ।
ਹੈਂ,
ਦੇ ਤਾਂ ਠੀਕ ਹੈ, ਨਹੀਂ ਛੱਡ ਦੇ।
ਕਿੰਨੇ ਦਾ? ਹਾਂ ਦੱਸ
ਲਿਖਾਈ ਕਰਾ ਲਈ।
ਕਿੰਨੇ ਦਾ?
ਛੇ ਹਜ਼ਾਰ ਖਰਾ ਭਰਾ ਲੈ, ਲਿਖਾਈ ਬਾਈ।
ਉੱਥੇ ਕਰਦੇ
ਓਏ ਕੀ ਖਾ ਗਿਆ ਤੂੰ? ਮੈਂ ਲੈ ਫੜ, ਕੀ ਹੋ ਗਿਆ?
ਉੱਥੇ ਹੀ ਹੋਣਾ ਯਾਰ ਜੱਗੀ, ਉੱਥੇ ਹੀ ਹੋਣਾ ਹੈ, ਉੱਥੇ ਹੀ
ਉੱਥੇ ਹੀ ਹੋਊਗਾ ਯਾਰ। ਉਹ ਬਾਈ
ਲੈ ਫਿਰ ਐਂ ਕਰੀ, ਆਥਣ ਤਾਂ ਹੀ ਨਾ ਬੰਨਿਆ ਨਾ ਤੇ ਮੈਨੂੰ ਵੀ ਜੱਗੀ ਨਾ ਕਹੀ।
ਹੋਣਾ ਹੈ।
ਪੈਂਹਠ ਸੌ ਦਾ ਹੋ ਗਿਆ। ਚੱਲ
ਦੇ ਤਾਂ ਬਣਦਾ ਹੀ ਨਹੀਂ ਉਹ।
ਚੱਲ ਆ ਜਾ।
ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਆਇਆ ਦੋਸਤੋ।
ਲਿਆ ਪੈਸੇ ਦੇ, ਪੈਸੇ ਦੇ, ਵੀਡੀਓ ਚ ਵੀਡੀਓ ਪੈਸੇ
ਪੈਸੇ ਬਾਈ ਨੂੰ ਕਰ ਦਿੰਦੇ ਆਪਾਂ।
ਆਹ ਬੱਕਰੇ ਦਾ ਸੌਦਾ ਆਇਆ ਦੋਸਤੋ ਤੇ ਪੂਰੇ ਪੈਂਹਠ ਸੌ ਰੁਪਏ ਦਾ ਸੌਦਾ ਆਇਆ ਦੋਸਤੋ ਪਿੰਡ ਸੂਰਾ ਬੱਕਰਾ ਮੰਡੀ ਦੇ ਉੱਤੇ। ਬਹੁਤ ਹੀ ਚੰਗੀ ਕੁਆਲਿਟੀ ਦਾ ਬੱਕਰਾ ਦੋਸਤੋ, ਤੇ ਤੁਸੀਂ ਵੇਖ ਸਕਦੇ ਹੋ ਕੰਨਾਂ ਦੀ ਕੁਆਲਿਟੀ, ਵਾਈਟ ਟੰਗ ਆ ਦੋਸਤੋ, ਤੇ ਬਹੁਤ ਹੀ ਦੋਸਤੋ ਚੰਗੀ ਕੁਆਲਿਟੀ ਦਾ ਬੱਕਰਾ।
ਕਮਰਾ ਦਾ ਉਹ ਸੈਤੂ ਵਾਲੇ ਤੋਂ ਬਈ।
ਲਓ ਜੀ ਬਾਈ, ਪੈਸੇ ਗੂਗਲ ਪੇ ਕਰਨੇ ਆ। ਬਹੁਤ ਹੀ ਵਧੀਆ ਸੌਦੇ ਹੋਈ ਜਾਂਦੇ ਦੋਸਤੋ ਪਿੰਡ ਸੂਰਾ ਬੱਕਰਾ ਮੰਡੀ ਤੇ, ਤੇ ਬਹੁਤ ਹੀ ਰੌਣਕ ਮੇਲਾ ਦੋਸਤੋ,
ਆਪਣੀ ਆ ਯਾਰ, ਖਾ ਤੂੰ।
ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦੇ ਜਾਇਓ।
ਪੰਜ ਸੌ ਹੋ ਗਿਆ ਨੀ? ਚੱਲ ਪੈਂਹਠ।
ਹੋ ਗਏ ਬਾਈ ਜੱਗੀ?
ਹਾਂਜੀ ਹੋ ਗਿਆ।
ਲਓ ਜੀ ਦੋਸਤੋ, ਪੈਸੇ ਗੂਗਲ ਪੇ ਉਹਦੇ ਤੇ ਮਿਲਦੇ ਆ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ।
ਠੀਕ ਆ ਬਈ ਹੈਪੀ।
ਤੇ ਆਹ ਬੱਕਰਾ ਜੀ ਦੋਸਤੋ, ਤੇ ਮਿਲਦੇ ਰਹੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ। ਬਣੇ ਰਹੋ ਵੀਡੀਓ ਦੇ ਐਂਡ ਤੱਕ ਦੋਸਤੋ।
ਆ ਲਿਖਾ ਬਾਈ।